ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਗਿੱਲ ਪਿੰਡ ਦੇ ਵਿੱਚ। ਗਿੱਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਜਾਨਵਰ ਵਿਕਾਊ ਆ, ਦੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਤੇ ਇੱਕ ਗਾਂ। ਆਓ ਕਰਦੇ ਆਂ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਵੀਰ ਤੋਂ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਹਾਂ ਹਾਂ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂ ਹਾਂ ਠੀਕ ਹੈ, ਵਧੀਆ।
ਠੀਕ ਆ ਵੱਡੇ ਬਾਈ, ਇੱਕ ਵਾਰੀ ਨਾਮ ਦੱਸੀਏ ਵੀਰੇ ਆਪਣਾ ਬਾਈ।
ਆਪਣਾ ਰਫੀ ਸਿੰਘ ਹੈ ਜੀ ਨਾਮ।
ਰਵੀ ਸਿੰਘ।
ਹਾਂਜੀ।
ਅੱਛਾ ਰਵੀ ਬਾਈ, ਮਾਲੇ ਵਾਲੀ ਸੜਕ ਤੇ ਘਰ ਰਹਿ ਗਿਆ ਆਪਣਾ ਹਨਾ?
ਹਾਂਜੀ ਹਾਂਜੀ, ਮਾਲੇ ਵਾਲੀ ਸੜਕ ਤੇ।
ਠੀਕ ਆ। ਤੇ ਰਵੀ ਬਾਈ, ਜਿਹੜੀ ਕੱਟੀ ਆ ਟੇਢੀ ਧਾਰੀ ਦੇ ਵਿੱਚ ਆ, ਕਿੰਨੀ ਉਮਰ ਦੀ ਆ ਬਾਈ ਉਹ?
ਹਾਂਜੀ ਹਾਂਜੀ। ਉਹ ਹੈਗੀ ਸਾਲ ਤੋਂ ਉੱਤੇ ਹੀ ਆ ਵੀਰ ਮੇਰੇ।
ਸਾਲ ਤੋਂ ਉੱਤੇ ਹੀ ਆ।
ਹਾਂਜੀ।
ਠੀਕ ਆ ਵੀਰੇ, ਤੇ ਕੀ ਰੇਟ ਰਹੂਗਾ ਬਾਈ ਇਹਦਾ?
ਹਾਂ ਵੀਰੇ, ਬਸ ਤੀਹ ਹਜ਼ਾਰ ਦੀ ਦੇ ਦਿਆਂਗੇ।
ਤੀਹ ਹਜ਼ਾਰ ਦੀ ਦੇ ਮਾਣ ਤਾਣ ਕੋਈ ਵਿੱਚੋਂ ਵੀਰੇ?
ਹਾਂ, ਕੋਈ ਆਇਆ ਤਾਂ ਕੋਈ ਚਾਹ ਬੰਦ ਗਾ ਕਰ ਦਿਆਂਗੇ ਮਾਨਤਾਨ।
ਠੀਕ ਹੈ, ਖਿੱਚ ਕੇ ਰੇਟ ਜ਼ਿਆਦਾ ਨਹੀਂ ਕੀਤਾ ਥੋੜਾ ਜਿਹਾ, ਕੱਟੀ ਛੋਟੀ ਆ ਬਾਈ ਯਾਰ।
ਨਹੀਂ, ਨਸਲ ਚੰਗੀ ਹੈ ਵੀਰ ਮੇਰੇ।
ਉਹ ਨਸਲ ਤਾਂ ਹੈਗੀ ਆ ਵੀਰੇ, ਪਤਾ ਕੀ ਗੱਲ ਆ, ਕੋਈ ਆਪਾਂ ਨੂੰ ਕਿਹੜਾ ਕੋਈ ਸੀਮਨ ਦਾ ਜਾਂ ਟੀਕੇ ਦਾ ਪਤਾ ਹੁੰਦਾ ਯਾਰ, ਹਨਾ?
ਹਾਂ ਹਾਂ।
ਦਸ ਸਹੀ ਜੀ ਦੱਸ ਦੇ ਕਿੰਨੇ ਦੀ ਵੇਚਣੀ ਐ ਟਿਕਾਣੇ ਤੇ ਜਮਾਂ।
ਸਤਾਈ ਹਜ਼ਾਰ ਦੀ ਦੇ ਦਿਆਂਗੇ।
ਸਤਾਈ ਹਜ਼ਾਰ ਦੀ। ਤੋਰੀ ਵੀਰੇ ਮਾੜੀ ਜੀ ਕੱਢੀ ਬਾਹਰ ਖੋਲੀ।
ਤੋਰ ਕੇ।
ਲੈ ਮਿੱਤਰੋ, ਸਤਾਈ ਹਜ਼ਾਰ ਰੁਪਈਏ ਦੀ ਬਾਈ ਹੋਣੀ ਉਹਦੇ ਵੀ ਦੇ ਦਿਆਂਗੇ। ਟੇਢੇ ਪਟੇ ਦੇ ਵਿੱਚ ਆ, ਕੱਟੀ ਚੰਗੀ ਆ, ਬਰੀਕੀ ਕੱਟੀ ਦੀ ਚੰਗੀ ਆ, ਅੰਗ ਚੰਗੇ ਲੱਗੇ ਹੋਏ ਆ, ਚਾਰੇ ਪੈਰ ਜਿਹੜੇ ਬੱਲੇ ਟੇਢੀ ਧਾਰੀ ਦੇ ਮੱਥੇ ਦੇ ਉੱਤੇ ਬਹੁਤ ਸੋਹਣਾ ਜਿਹੜਾ ਢਾਂਚਾ, ਸਰੀਰਕ ਬਣਤਰ ਤੋਂ ਚੰਗੀ ਆ ਕੱਟੀ। ਤੀਹ ਹਜ਼ਾਰ ਰੁਪਈਆ ਡਿਮਾਂਡ ਕਰਕੇ ਬਾਈ ਹੁਣੀ ਉਹਦੇ ਵੀ ਸਤਾਈ ਹਜ਼ਾਰ ਦੀ ਦੇ ਦਿਆਂਗੇ। ਪਟਾ ਬਹੁਤ ਸੋਹਣਾ ਆਉਂਦਾ ਵਾ ਮਿੱਤਰੋ, ਦੇਖ ਸਕਦੇ ਆ ਤੁਸੀਂ, ਬਰੀਕੀ ਸਾਰੀ ਚੰਗੀ ਆ ਕੱਟੀ ਦੇ ਵਿੱਚ, ਸਰੀਰਕ ਪੱਖ ਚੰਗਾ ਵਾ ਜਿੰਨਾ ਹੈਗਾ ਵਾ, ਸਾਰੇ ਪਾਸਿਆਂ ਤੋਂ ਓਕੇ ਆ ਜਮਾਂ, ਕੁਆਲਿਟੀ ਚੰਗੀ ਆ ਜਿੰਨੀ ਹੈਗੀ ਆ ਮਿੱਤਰੋ। ਤੇ ਬਾਕੀ ਵੱਡੀ ਗੱਲ ਇਹ ਆ ਵੀ ਕੱਟੀ ਆ ਜਿਹੜੀ ਅੰਗਾ ਪੈਰਾਂ ਦੀ ਸਾਫ। ਵੀਰੇ ਦੋ ਨੰਬਰ ਵਾਲੀ ਕੱਟੀ ਆ ਜਿਹੜੀ ਬਾਈ,
ਹਾਂਜੀ।
ਇਹਦੀ ਕਿੰਨੀ ਉਮਰ ਆ ਵੀਰੇ?
ਇਹ ਹੈਗੀ ਚੌਦਾਂ ਪੰਦਰਾਂ ਮਹੀਨੇ ਦੀ ਉਮਰ।
ਚੌਦਾਂ ਪੰਦਰਾਂ ਮਹੀਨਿਆਂ ਦੀ।
ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਅਠਾਰਾਂ ਹਜ਼ਾਰ ਦੀ ਦੇ ਦੇਗੇ ਬਈ।
ਠੀਕ ਹੈ ਵੀਰੇ, ਮਾਨ ਤਾਨ ਇਹਦਾ ਵਿੱਚੋਂ ਕੋਈ?
ਹਾਂ, ਕੋਈ ਮੌਕੇ ਤੇ ਗਾ ਕੇ ਕਰ ਲਾਂਗੇ।
ਠੀਕ ਹੈ ਵੀਰੇ। ਲੈ ਮਿੱਤਰੋ, ਇਹਦੀ ਅਠਾਰਾਂ ਹਜ਼ਾਰ ਰੁਪਏ। ਤੋਰ ਦੇ ਵੀਰੇ ਮਾੜੀ ਜੀ ਨੂੰ।
ਕੋਈ
ਇਹਦੀ ਕੀਮਤ ਅਠਾਰਾਂ ਹਜ਼ਾਰ ਰੁਪਏ। ਤਿੰਨ ਥਣ ਗੁਲਾਬੀ ਆ, ਇੱਕ ਕਾਲਾ ਇਹਨੂੰ। ਠੀਕ ਹੈ ਬਾਈ, ਚੱਜਾਪਣ ਥੋੜਾ ਜਿਹਾ ਵੱਧ ਵਿਖਾਉਂਦੀ ਹੈ, ਗੱਲ ਨੋਟ ਰੱਖਿਆ ਜੇ ਮੰਨ ਲਓ ਮਿੱਤਰੋ, ਪਰ ਕੱਟੀ ਚੰਗੀ, ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਆ ਜਿੰਨੀ ਹੈਗੀ ਆ। ਅੱਛਾ, ਤੇ ਆ ਸਾਹੀਵਾਲ ਜੀ ਵਹਿੜਾ ਜਿਹੜੀ ਦੋਗਲੀ ਸੂਣ ਵਾਲੀ ਆ ਬਾਈ?
ਨਹੀਂ ਵੀਰੇ, ਖਾਲੀ ਆ, ਇੱਕ ਮਹੀਨੇ ਦੀ ਬਣੀ ਆ, ਖਾਲੀ ਕਰਕੇ ਦੇਵਾਂਗੇ।
ਅੱਛਾ, ਇੱਕ ਮਹੀਨੇ ਦੀ ਬਣੀ ਹੈ, ਖਾਲੀ ਕਰਕੇ ਦੇ ਦਿਆਂਗੇ।
ਹਾਂਜੀ।
ਕਿੰਨੇ ਦੀ ਦੇ ਦਿਆਂਗੇ ਵੀਰੇ?
ਵੀਰੇ ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਬਾਈ, ਕੋਈ ਰਿਕਾਰਡ ਰਿਕੂਡ ਹੈਗਾ ਇਹਦਾ ਬਾਈ?
ਨਹੀਂ ਵੀਰੇ, ਰਿਕਾਰਡ ਨਹੀਂ ਹੈਗਾ ਕੋਈ, ਆਪਾਂ ਉਹੀ ਕਹਿ ਰਹੇ ਹਾਂ।
ਠੀਕ ਆ ਬਾਈ, ਓਕੇ, ਠੀਕ ਠੀਕ ਆ, ਠੀਕ ਆ।
ਹਾਂ, ਚੰਗੇ ਘਰੇ ਲਵਾਂਗੇ।
ਬਣ ਤੋਰ ਦੇ ਮਾੜੀ ਜੀ, ਕੀ ਕਰੂ ਕੋਈ ਹੁੰਦਾ ਬਾਈ।
ਕੋਈ ਨਾ।
ਦੇਖ ਲਓ ਮਿੱਤਰੋ, ਸੋਲਾਂ ਹਜ਼ਾਰ ਰੁਪਈਆ ਇਹਦੀ ਕੀਮਤ ਆ ਬਾਈ। ਬਾਕੀ ਜਿਹੜੇ ਭਰਾ ਨੂੰ ਜਚੂਗੀ ਬਾਈ ਰਾਬਤਾ ਕਾਇਮ ਕਰ। ਉਮਰ ਕਿੰਨੀ ਦੀ ਹੈ ਬਾਈ ਇਹ?
ਉਮਰ ਹੈਗੀ ਢਾਈਆਂ ਕੁ ਸਾਲਾਂ ਦੀ।
ਠੀਕ ਆ, ਬਣਦੇ ਵੀਰੇ, ਬਣਦੇ ਬਸ। ਮਹੀਨਾ ਇੱਕ ਹੋ ਗਿਆ ਬਾਈ ਹੁਣੀਆਂ ਦੇ ਬਣੀ ਨੂੰ। ਗੱਲਬਾਤ ਕਰ ਲਿਓ ਭਰਾਵੋ, ਜਿਹੜੇ ਭਰਾ ਨੂੰ ਜਚੂਗੀ। ਆਹ ਦੋ ਕੱਟੀਆਂ ਸੀ ਬਾਈ ਦੀਆਂ, ਜਿਨ੍ਹਾਂ ਦੇ ਵਿੱਚੋਂ ਆ ਟੇਢੀ ਧਾਰੀ ਵਾਲੀ ਕੱਟੀ ਬਹੁਤ ਚੰਗੀ ਆ। ਦੋਵੇਂ ਕੱਟੀਆਂ ਤੁਸੀਂ ਜਾਣਕਾਰੀ ਲਈ ਨੰਬਰ ਨੋਟ ਕਰਾਈ ਵੀਰੇ ਆਪਦਾ।
ਪਝੱਤਰ ਤੋਂ ਅਠਾਸੀ ਜ਼ੀਰੋ ਪੰਤਾਲੀ ਜ਼ੀਰੋ ਤਿੰਨ।
ਪਝੱਤਰ ਦੋ ਅਠਾਸੀ।
ਜ਼ੀਰੋ ਪੰਤਾਲੀ ਜ਼ੀਰੋ ਤਿੰਨ। ਹਾਂਜੀ, ਪਝੱਤਰ ਤੋਂ ਅਠਾਸੀ ਜ਼ੀਰੋ ਪੰਤਾਲੀ ਜ਼ੀਰੋ ਤਿੰਨ।
ਇੱਕ ਵਾਰੀ ਹੋਰ ਬੋਲ ਦੇ ਵੀਰੇ, ਇੱਕ ਵਾਰੀ ਹੋਰ ਬੋਲ ਦੇ ਨੰਬਰ।
ਪਝੱਤਰ ਤੋਂ ਅਠਾਸੀ ਜ਼ੀਰੋ ਪੰਤਾਲੀ ਜ਼ੀਰੋ ਤਿੰਨ।
ਹਾਂਜੀ, ਠੀਕ ਆ ਬਾਈ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ। ਗਿੱਲ ਤੋਂ ਜਿਹੜਾ ਰੋਡ ਮਾਲੇ ਨੂੰ ਜਾਂਦਾ, ਉਸ ਰੋਡ ਦੇ ਉੱਤੇ ਭਰਾ ਆਪਣੀ ਬੈਠੇ ਹੋਏ ਲੁਹਾਰਾਂ ਦੇ ਕੋਲੇ ਪਹੁੰਚੇ ਅਸੀਂ। ਗੱਲਬਾਤ ਕਰ ਲਿਓ, ਧੰਨਵਾਦ।